ਜ਼ਿਲ੍ਹਾ ਪਠਾਨਕੋਟ ਵਿਖੇ ਕੁਝ ਦਿਨ ਪਹਿਲਾਂ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਵੱਧ ਦੇਖਣ ਨੂੰ ਮਿਲ ਰਿਹਾ ਸੀ ਅਤੇ ਆਏ ਦਿਨ ਇਹਨਾਂ ਲੁੱਟ-ਖੋਹ ਨੂੰ ਅੰਜਾਮ ਦੇਣ ਵਾਲੇ ਆਰੋਪੀਆਂ ਵੱਲੋਂ ਬਜ਼ੁਰਗ ਔਰਤਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਉਹਨਾਂ ਦੀਆਂ ਵਾਲੀਆਂ ਖੋਹ ਕੇ ਲੈ ਜਾ ਰਹੇ ਸੀ, ਜਿਸ ਦੇ ਚੱਲਦੇ ਪੰਜਾਬ ਪੁਲਿਸ ਵੱਲੋਂ ਥਾਂ-ਥਾਂ ਤੇ ਨਾਕੇਬੰਦੀ ਕੀਤੀ ਗਈ ਤੇ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ।
ਮਾਨਯੋਗ ਸੀਐਮ ਸਾਹਿਬ ਦੇ ਹਦਾਇਤਾਂ ਅਨੁਸਾਰ ਜੋ ਨਸ਼ੇ ਦੇ ਵਿਰੁੱਧ ਹੈ, ਨਸ਼ਾ ਵਿਰੁੱਧ ਯੁੱਧ ਹੈਗਾ, ਉਹਦੇ ਵਿੱਚ ਤੁਹਾਨੂੰ ਮੈਂ ਕੱਲ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ, ਦੱਸਿਆ ਸੀਗਾ ਕਿ ਅਸੀਂ ਦੋ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ। ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ ਤੇ ਸਾਡੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਜੀ ਵੱਲੋਂ ਜੋ ਸਾਨੂੰ ਹਦਾਇਤਾਂ ਦਿੱਤੀਆਂ ਹੋਈਆਂ, ਉਸ ਦੇ ਤਹਿਤ ਕੱਲ ਸਾਡੇ ਡਿਵੀਜ਼ਨ ਨੰਬਰ ਦੋ ਦੇ ਐਸਐਚਓ ਸਾਹਿਬ ਨੇ ਅਹ, ਇੱਕ ਬੰਦੇ ਨੂੰ ਅਰੈਸਟ ਕੀਤਾ, ਜੋ ਸਾਡੇ ਇੱਕ ਸੌ ਛੇ ਨੰਬਰ ਮੁਕੱਦਮੇ 'ਚ ਸਿਟੀ ਤੇ ਲੋੜੀਂਦਾ ਸੀਗਾ, ਮੇਨ ਦੋਸ਼ੀ ਸੀਗਾ, ਮਾਸਟਰਮਾਈਂਡ ਸੀਗਾ। ਇਹ ਇਸ ਬੰਦੇ ਦੇ ਪਹਿਲੇ ਦੇ ਮਤਲਬ ਤੇਰਾਂ ਪਰਚੇ ਨੇ, ਮਤਲਬ ਹੁਣ ਪਾ ਕੇ ਸਾਰੇ ਟੋਟਲ ਜਿਹੜੇ ਆ ਇੱਕੀ ਪਰਚੇ ਬਣਦੇ ਆ। ਹਾਲੀ ਚਾਰ ਹੋਰ ਪਰਚੇ ਨੇ ਜਿਨ੍ਹਾਂ 'ਤੇ ਨਾਮਜ਼ਦ ਕਰਨਾ, ਇਹਦੀ ਪੁੱਛਗਿੱਛ ਚੱਲ ਰਹੀ ਹੈ। ਮਾਨਯੋਗ ਆਪਣੇ ਕੋਰਟ ਨੂੰ ਅਸੀਂ ਇਹਨੂੰ ਪੇਸ਼ ਕਰਾਂਗੇ ਤੇ ਉੱਥੋਂ ਇਹਦਾ ਰਿਮਾਂਡ ਲੈਂਗੇ। ਇਹਦਾ ਨਾਮ ਸੁਰਜੀਤ ਸਿੰਘ ਕੈਟ ਹੈਗਾ। ਜਿੰਨੀਆਂ ਵੀ ਇਸ ਸਾਲ ਪੱਚੀ ਦੇ ਵਿੱਚ ਵਾਰਦਾਤਾਂ, ਮਤਲਬ ਚੈਨ ਸਨੈਚਿੰਗ ਜਾਂ ਬਾਲੀਆਂ ਖੋਹੀਆਂ ਨੇ, ਚੈਨਾਂ ਖੋਹੀਆਂ, ਉਹ ਸਾਰੀਆਂ ਹੀ ਵਾਰਦਾਤਾਂ ਇਹਨਾਂ ਦੋਨਾਂ ਨੇ ਕੀਤੀ ਆ, ਸੁਰਜੀਤ ਸਿੰਘ ਤੇ ਆਪਣੇ ਵਿਸ਼ਾਲ ਕੁਮਾਰ ਨੇ। ਜਿਹੜਾ ਇਹ ਸੁਰਜੀਤ ਸਿੰਘ ਉਹ ਕੈਟ ਹੈਗਾ, ਇਹ ਖਾਨਪੁਰ ਚੌਂਕ ਦਾ ਰਹਿਣ ਵਾਲਾ ਹੈਗਾ ਤੇ ਇੱਕ ਮਤਲਬ ਇਹਨਾਂ ਪਿਛਲੇ ਸਾਲ ਦੀਆਂ ਇਹਦੀਆਂ ਅੱਠ ਵਾਰਦਾਤਾਂ ਨੇ ਤੇ ਇਸ ਸਾਲ ਦੀ ਜਿਹੜੀ ਟੋਟਲ ਤੇਰਾਂ ਵਾਰਦਾਤਾਂ ਹੈ। ਕੱਲ ਇੱਕ ਵਾਰਦਾਤ ਦੇ ਵਿੱਚ ਜਿਹੜੀ ਸ਼ਾਹਪੁਰ ਕੰਡੀ ਮੁਕੱਦਮਾ ਦਰਜ ਹੋਇਆ ਅਠੱਤਰ ਨੰਬਰ, ਉਹਦੇ ਵਿੱਚ ਵੀ ਇਹ ਦੋਸ਼ੀ ਹੈਗਾ, ਇਹਨੇ ਬਾਲੀਆਂ ਖੋਹੀਆਂ ਸੀਗੀਆਂ ਤੇ ਉਹਦੇ ਵਿੱਚ ਵੀ ਅਸੀਂ ਇਹਨੂੰ ਨਾਮਜ਼ਦ ਕਰ ਲਿਆ।
ਸਰ, ਕੁਛ ਰਿਕਵਰੀ?
ਹਾਲੇ ਦੋ ਮੋਟਰਸਾਈਕਲ ਜਿਹੜੇ ਆ ਇਹਦੇ ਕੋਲੋਂ ਰਿਕਵਰ ਹੋਏ ਨੇ, ਡਿਵੀਜ਼ਨ ਨੰਬਰ ਦੋ ਐਸਐਚਓ ਸਾਹਿਬ ਨੇ ਰਿਕਵਰੀ ਕੀਤੀ ਆ। ਉਹ ਵੀ ਦੋਨੋਂ ਮੋਟਰਸਾਈਕਲ ਜਿਹੜੇ ਆ ਉਹ ਚੋਰੀ ਦੇ ਨੇ। ਹਾਂ, ਹਾਲੀ ਦੀ ਅਹ, ਆਪਣੇ ਕੋਲ ਨਾ ਅੱਜ ਕੋਰਟ ਦੇ ਵਿੱਚ ਵੀ ਦੂਜੇ ਪੇਸ਼ ਕੀਤੇ ਕੱਲ, ਉਹਨਾਂ ਦੀ ਪੁੱਛਗਿੱਛ ਚੱਲ ਰਹੀ ਆ ਤੇ ਇਹਨੂੰ ਕੱਲ ਦਾ ਕੀਤਾ ਅਰੈਸਟ, ਅੱਜ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਨਾ ਤੇ ਉਸ ਤੋਂ ਬਾਅਦ ਜਿਹੜੀ ਜਿੰਨੀ ਵੀ ਰਿਕਵਰੀ ਹੋਏਗੀ ਉਹ ਸਾਰੀ ਤੁਹਾਨੂੰ ਜਿਹੜਾ ਦੱਸਿਆ ਜਾਏਗਾ।
ਸਰ, ਜਿਹੜੇ ਕੱਲ ਦੋ ਅਰੈਸਟ ਕੀਤੇ ਉਹਨਾਂ ਦੇ ਰਿਮਾਂਡ ਕਿੰਨਾ ਮਿਲਿਆ?
ਨਾ, ਦੋ ਦੋ ਦਿਨ ਦਾ ਦੋ ਦੋ ਦਿਨ ਦਾ ਰਿਮਾਂਡ ਹੈਗਾ ਉਹਨਾਂ ਦਾ।
ਸਰ, ਇਹਦੇ ਹੋਰ ਵੀ ਕੋਈ ਗਰੋਹ ਦੇ ਸਦੱਸਿਆ ਵਗੈਰਾ ਹੈਗੇ?
ਹਾਲੇ ਅਸੀਂ ਪੁੱਛਗਿੱਛ ਕਰਨੀ ਦੀ, ਜੋ ਜੋ ਚੀਜ਼ਾਂ ਸਾਹਮਣੇ ਆਣਗੀਆਂ ਉਸ ਹਿਸਾਬ ਨਾਲ ਜਿਹੜੇ ਅਸੀਂ ਇਹਨਾਂ ਤੇ ਕਾਰਵਾਈ ਕਰਾਂਗੇ।